ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ ਤੇ ਸਵਾਗਤ ਕਰਦੀ ਹਾਂ ਆਪਣੇ YouTube channel THE ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਦੀ ਕਲੈਕਸ਼ਨ ਬਹੁਤ ਹੀ ਪਿਆਰੀ ਜੀ ਕਲੈਕਸ਼ਨ ਹੋਏਗੀ। masleen ਦੇ ਸੂਟ ਹੋਣਗੇ, ਥ੍ਰੈਡ ਵਰਕ ਦਾ ਕੰਮ ਹੋਏਗਾ, ਨਾਲ ਆਉਣਗੇ ਇੱਕਦਮ ਹੈਵੀ ਪਿਓਰ ਦੇ ਦੁਪੱਟੇ, ਠੀਕ ਹੈ ਜੀ। ਕਈਆਂ ਦੇ ਨਾਲ ਪਿਓਰ ਦੇ ਦੁਪੱਟੇ ਆਉਣਗੇ, ਕਈਆਂ ਦੇ ਨਾਲ ਆਉਣਗੇ masleen ਦੇ ਦੁਪੱਟੇ। ਬਹੁਤ ਹੀ ਪਿਆਰੀ ਜੀ ਕਲੈਕਸ਼ਨ ਆ। 7814352822 ਸਾਡਾ ਬੁਕਿੰਗ ਨੰਬਰ ਹੈ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਸਕਦੇ ਹੋ ਵਿਦ ਰੇਟ। ਸੂਟ ਚੈੱਕ ਕਰੋ ਤੇ ਲੁੱਕ ਚੈੱਕ ਕਰੋ, ਇੱਕਦਮ boutique style ਜਿਹੜੇ ਉਹ ਸੂਟ ਹੋਣਗੇ। ਕਲਰ ਬਹੁਤ ਹੀ ਪਿਆਰੇ ਪਿਆਰੇ ਹੋਣਗੇ। ਵਾਇਲਟ ਸ਼ੇਡ ਆਏਗੀ ਸਭ ਤੋਂ ਪਹਿਲੇ, masleen ਫੈਬਰਿਕ ਹੋਏਗਾ, ਥੋੜਾ ਲਾਈਨਿੰਗ ਵਾਲਾ ਜਿਹੜਾ ਇਹ ਫੈਬਰਿਕ ਚੱਲਦਾ ਪਿਆ ਜਿਹੜਾ ਮਾਰਕੀਟ ਵਿੱਚ ਲੇਟੈਸਟ ਫੈਬਰਿਕ ਹੋਏਗਾ ਤੇ ਇਸ ਦੇ ਉੱਪਰ ਜਿਹੜਾ ਹੈ ਤੁਹਾਨੂੰ ਪੇਂਟ ਵਰਕ ਮਿਲੇਗਾ, ਪਲੱਸ ਗੋਟਾ ਪੱਟੀ ਦਾ ਕੰਮ ਮਿਲੇਗਾ। ਤੁਸੀਂ ਚੈੱਕ ਕਰੋ, ਫਲਾਵਰਸ ਬਹੁਤ ਹੀ ਪਿਆਰੇ ਬਣੇ ਆ ਤੇ ਨਾਲ ਆਏਗਾ ਇਸ ਦੇ ਵਿੱਚ ਥ੍ਰੈਡ ਵਰਕ ਦਾ ਕੰਮ। ਨੈਕ ਲਾਈਨ ਬਹੁਤ ਸੋਹਣੀ ਬਣੀ ਆ, ਇੱਕਦਮ ਪੂਰੀ ਡਿਜ਼ਾਈਨਰ ਨੈਕ ਲਾਈਨ ਆਏਗੀ ਤੇ ਡਬਲ ਪੈਨਲਿੰਗ ਜਿਹੜੀ ਉਹ ਤੁਹਾਨੂੰ ਲੈਸ ਦੇ ਨਾਲ ਮਿਲਦੀ ਪਈ ਆ। ਬਹੁਤ ਸੋਹਣਾ ਜਿਹਾ ਕੰਮ ਆ। ਗੋਲਡਨ ਕਲਰ ਦਾ ਫਲਾਵਰ ਆ, ਗ੍ਰੇ ਟੋਨ ਦਾ ਫਲਾਵਰ ਆਏਗਾ। ਬਹੁਤ ਪਿਆਰਾ ਜਿਹਾ boutique style ਹੋਏਗਾ ਸੂਟ। ਕਲਰ ਤੁਸੀਂ ਚੈੱਕ ਕਰਦੇ ਜਾਣਾ ਆ। Violet shade, purple violet shade ਆਏਗੀ। ਦੁਪੱਟਾ ਦੇਖੋ, ਇੱਕਦਮ ਡਿਜ਼ਾਈਨਰ ਲੁੱਕ ਦਾ ਦੁਪੱਟਾ ਆਏਗਾ। ਬਹੁਤ ਪਿਆਰੇ ਜਿਹੇ, ਜਿਹੜੇ ਵੀ ਕਲਰ ਜਿਹੜੇ ਆ ਤੁਹਾਡੇ ਪੇਂਟ ਦੇ ਆਏ ਨੇ, ਉਹੀ ਸੇਮ ਕਲਰ ਜਿਹੜੇ ਆ ਆਉਣਗੇ ਦੁਪੱਟੇ ਦੇ। ਦੁਪੱਟੇ ਦੀ ਲੁੱਕ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਆ। ਲੈਸੀਸ ਨਾਲ ਫਿਨਿਸ਼ਿੰਗ ਮਿਲੇਗੀ। ਇੱਕਦਮ ਪਿਓਰ masleen ਦਾ ਜਿਹੜਾ ਲਾਈਨਿੰਗ ਵਾਲਾ ਦੁਪੱਟਾ ਹੋਏਗਾ, ਲੈਸੀਸ ਦੇ ਨਾਲ ਤੁਹਾਨੂੰ ਜਿਹੜੀ ਉਹ ਫਿਨਿਸ਼ਿੰਗ ਮਿਲੇਗੀ ਤੇ ਨਾਲ ਹੋਏਗਾ ਬਹੁਤ ਪਿਆਰਾ ਕਲਰਫੁਲ ਦੁਪੱਟਾ, ਠੀਕ ਹੈ ਜੀ। ਪੂਰੀ ਲੁੱਕ ਚੈੱਕ ਕਰੋ ਸੂਟ ਦੀ। 1195 ਹੋਏਗਾ ਰੇਟ ਤੇ ਤੁਸੀਂ ਸੂਟ ਦੀ ਲੁੱਕ ਚੈੱਕ ਕਰ ਸਕਦੇ ਹੋ। ਇੱਕਦਮ boutique style ਜਿਹੜਾ ਆ ਉਹ ਸੂਟ ਆਏਗਾ। ਲੈਸਿਸ ਦੇ ਨਾਲ ਵੀ ਜਿਹੜੀ ਇਸ ਦੀ ਬਹੁਤ ਪਿਆਰੀ ਜੀ ਫਿਨਿਸ਼ਿੰਗ ਆਏਗੀ, ਗੋਟਾ ਪੱਟੀ ਦਾ ਪੂਰਾ ਕੰਮ ਆਏਗਾ। ਤੇ ਦੂਸਰਾ ਕਲਰ ਦੇਖੋ, ਰਸਟ ਸ਼ੇਡ, ਠੀਕ ਹੈ ਜੀ। masleen ਦਾ ਫੈਬਰਿਕ ਹੋਏਗਾ, ਲਾਈਨਿੰਗ masleen ਦਾ ਫੈਬਰਿਕ ਆ। ਇਸ ਤਰ੍ਹਾਂ ਤੁਹਾਨੂੰ ਬਾਰਡਰ ਲਾਈਨ ਮਿਲਦੀ ਹੈ। ਸੈਂਟਰ ਪੈਨਲਿੰਗ ਤੇ ਬਹੁਤ ਹੀ ਪਿਆਰੇ ਜਿਹੇ ਫਲਾਵਰ ਆਉਣਗੇ। ਮਸ਼ੀਨ ਥ੍ਰੈਡ ਵਰਕ ਨਾਲ ਆਊਟਲਾਈਨਿੰਗ ਹੋਏਗੀ। ਸੈਂਟਰ ਦੇ ਵਿੱਚ ਇਹਨਾਂ ਦੀ ਪੇਂਟਿੰਗ ਮਿਲੇਗੀ। ਇਹ ਸਾਰਾ ਹੀ ਪੇਂਟਿੰਗ ਦਾ ਕੰਮ ਆ, ਪਲੱਸ ਮਿਲੇਗਾ ਗੋਟਾ ਪੱਟੀ ਦਾ ਕੰਮ, ਠੀਕ ਹੈ ਜੀ। ਗੋਟਾ ਪੱਟੀ ਦਾ ਕੰਮ ਆਏਗਾ। ਨੈਕ ਲਾਈਨ ਤੁਸੀਂ ਚੈੱਕ ਕਰ ਸਕਦੇ ਹੋ, ਇੱਕਦਮ ਡਿਜ਼ਾਈਨਰ ਲੁੱਕ ਦੀ ਆਏਗੀ ਨੈਕ ਲਾਈਨ। ਡਬਲ ਪੈਨਲਿੰਗ ਜਿਹੜੀ ਉਹ ਲੈਸੀਸ ਨਾਲ ਤੁਹਾਨੂੰ ਫਿਨਿਸ਼ ਮਿਲੇਗੀ ਤੇ ਨਾਲ ਗੋਟਾ ਪੱਟੀ ਪਲੱਸ ਪੇਂਟ ਦਾ ਜਿਹੜਾ ਉਹ ਆਏਗਾ ਬਾਜੂ ਦਾ ਕੰਮ, ਠੀਕ ਹੈ ਜੀ। ਬਹੁਤ ਹੀ ਸੋਹਣਾ ਬਾਜੂ ਵਰਕ ਵੀ ਆਏਗਾ ਤੇ ਦੁਪੱਟਾ ਚੈੱਕ ਕਰੋ, ਬਹੁਤ ਪਿਆਰਾ ਇੱਕਦਮ ਕਲਰਫੁਲ ਸਟ੍ਰਿਪਸ ਵਾਲਾ ਦੁਪੱਟਾ ਆਉਂਦਾ ਪਿਆ ਆ। masleen ਦਾ ਦੁਪੱਟਾ ਹੋਏਗਾ, ਲਾਈਨਿੰਗ masleen ਦਾ ਦੁਪੱਟਾ ਆਏਗਾ। ਫੋਰ ਸਾਈਡਡ ਲੈਸ ਮਿਲੇਗੀ, ਸੈਂਟਰ ਪੈਨਲਿੰਗ ਵੀ ਤੁਹਾਨੂੰ ਲੈਸਿਸ ਵਾਲੀਆਂ ਮਿਲਣਗੀਆਂ। ਸੂਟ ਦੀ ਲੁੱਕ ਚੈੱਕ ਕਰੋ। ਦੋ ਕਲਰ ਅਵੇਲੇਬਲ ਨੇ, ਦੋ ਸੇਲ ਹੋ ਚੁੱਕੇ ਨੇ, ਇੱਕਦਮ ਲਿਮਿਟਿਡ ਸਟਾਕ ਹੋਏਗਾ। 1195 ਜਿਹੜਾ ਉਹ ਰੇਟ ਹੋਏਗਾ ਸੂਟਾਂ ਦਾ ਤੇ ਤੁਸੀਂ ਚੈੱਕ ਕਰ ਸਕਦੇ ਹੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 27th ਅਪ੍ਰੈਲ ਨੂੰ, ਠੀਕ ਹੈ ਜੀ, ਸਾਡੇ ਚੈਨਲ ਤੇ 11 ਵਜੇ ਲਾਈਵ ਤੇ ਅਸੀਂ ਕੱਢਾਂਗੇ ਇੱਕ ਬਹੁਤ ਹੀ ਪਿਆਰਾ ਜਿਹਾ ਗਿਫਟ। ਇਸ ਦੇ ਲਈ ਤੁਸੀਂ ਕੀ ਕਰਨਾ ਹੈ? ਤੁਸੀਂ ਸਾਡੀ ਲੌਂਗ ਵੀਡੀਓ ਤੇ ਜ਼ਰੂਰ ਕਮੈਂਟ ਕਰਕੇ ਜਾਇਆ ਕਰਨਾ ਹੈ। ਜਿਹੜੇ ਸਾਡੇ ਲੌਂਗ ਵੀਡੀਓ ਤੇ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰਨਗੇ, ਉਹਨਾਂ ਨੂੰ ਮਿਲੇਗਾ ਬਹੁਤ ਪਿਆਰਾ ਜਿਹਾ ਗਿਫਟ, ਠੀਕ ਹੈ ਜੀ। ਇੱਕ ਬਹੁਤ ਸੋਹਣਾ ਸੂਟ ਦਵਾਂਗੇ ਤੇ 11 ਵਜੇ ਦੇ ਲਾਈਵ ਤੇ ਤੁਸੀਂ 27th ਅਪ੍ਰੈਲ ਨੂੰ ਲਾਸਟ ਸੰਡੇ ਜੁਆਇਨ ਕਰਨਾ ਹੈ ਤੇ ਤੁਸੀਂ ਜਿਹੜਾ ਆਪਣੇ ਫਰੈਂਡ ਸਰਕਲ ਦੇ ਵਿੱਚ ਵੀ ਸ਼ੇਅਰ ਕਰ ਸਕਦੇ ਹੋ। ਅਗਲਾ ਗ੍ਰੇ ਕਲਰ ਦਾ ਸੂਟ ਹੈ, masleen ਫੈਬਰਿਕ ਹੋਏਗਾ। ਇਹ ਥੋੜੀ ਜਿਹੀ ਸਿਲਕ masleen ਫੈਬਰਿਕ ਹੋਏਗੀ, ਠੀਕ ਹੈ ਜੀ। ਉੱਪਰ ਗ੍ਰੇ ਟੋਨ ਦੀ ਐਮਬ੍ਰੋਇਡਰੀ ਆਉਂਦੀ ਹੈ, ਨਾਲ ਪਿੰਕ ਕਲਰ ਦੀ ਵੇਲ ਆਉਂਦੀ ਹੈ, ਨਾਲ ਸੈਂਟਰ ਪੈਨਲਿੰਗ ਆਏਗੀ, ਫਲਾਵਰਸ ਬਹੁਤ ਸੋਹਣੇ ਆਉਣਗੇ। ਤੁਸੀਂ ਲੁੱਕ ਚੈੱਕ ਕਰੋ, ਛੋਟੀ ਛੋਟੀ ਬੂਟੀ ਆਏਗੀ, ਸਾਰਾ ਹੀ ਸਕਿਨ ਟੋਨ ਦਾ ਥ੍ਰੈਡ ਵਰਕ ਆਏਗਾ, ਪਲੱਸ ਪਿੰਕ ਕਲਰ ਆਏਗਾ, ਨਾਲ ਜਰੀ ਦਾ ਕੰਮ ਆਏਗਾ, ਪਿਓਰ ਦਾ ਦੁਪੱਟਾ ਆਏਗਾ, ਫੋਰ ਸਾਈਡਡ ਪਾਈਪਿੰਗ ਦੀ ਫਿਨਿਸ਼ਿੰਗ ਮਿਲੇਗੀ, ਟੂ ਸਾਈਡਡ ਆਏਗੀ ਵੇਲ ਵਿਦ ਫਲਾਵਰਸ। ਲੁੱਕ ਚੈੱਕ ਕਰੋ, ਬਹੁਤ ਹੀ ਪਿਆਰੇ ਪਿਆਰੇ ਸੂਟ ਨੇ। ਇਸ ਦੇ ਵਿੱਚ ਤੁਹਾਨੂੰ ਤਿੰਨ ਕਲਰ ਅਵੇਲੇਬਲ ਹੋਣਗੇ। ਅਗਲਾ ਆਏਗਾ ਐਕਵਾ ਬਲੂ ਗ੍ਰੀਨ ਕਲਰ ਆ, ਬਹੁਤ ਸੋਹਣੇ ਜਿਹੇ ਕਲਰ ਆ। ਜਿਹੜਾ ਕਲਰ ਤੁਹਾਨੂੰ ਦਿਖਾਈ ਦੇ ਰਿਹਾ ਸਕਰੀਨ ਤੇ, ਸੇਮ ਹੀ ਕਲਰ ਹੋਏਗਾ। 1195 ਰੇਟ ਹੋਏਗਾ। ਆਲ ਓਵਰ ਤੁਹਾਨੂੰ masleen ਦਾ ਪਲੇਨ ਫੈਬਰਿਕ ਮਿਲੇਗਾ, ਪਲੱਸ ਫਰੰਟ ਲਾਈਨ ਤੇ ਤੁਹਾਨੂੰ ਐਮਬ੍ਰੋਇਡਰੀ ਆਏਗੀ ਤੇ ਨਾਲ ਦੁਪੱਟਾ ਆਏਗਾ ਐਮਬ੍ਰੋਇਡਰੀ ਵਾਲਾ। 1195 ਰੇਟ ਹੋਏਗਾ। ਪਿੰਕ ਕਲਰ ਪਲੱਸ ਇਸ ਦੇ ਵਿੱਚ ਸਕਿਨ ਟੋਨ ਦੀ ਜਿਹੜੀ ਐਮਬ੍ਰੋਇਡਰੀ ਦਾ ਵਰਕ ਮਿਲੇਗਾ, ਪੈਨਲਿੰਗ ਵਾਲਾ ਸੂਟ ਹੋਏਗਾ ਤੇ ਇਸ ਦੇ ਵਿੱਚ ਨੈਕ ਲਾਈਨ ਦੀ ਕੋਈ ਫਿਨਿਸ਼ਿੰਗ ਨਹੀਂ ਆ ਤੇ ਤੁਸੀਂ ਲੈਂਥ ਵਾਈਜ਼ ਜਿਹੜਾ ਵਾ ਉਹ ਕੋਈ ਵੀ ਆਪਣੀ ਮਰਜ਼ੀ ਦੇ ਨਾਲ ਲੈਂਥ ਜਿੰਨੀ ਮਰਜ਼ੀ ਰੱਖ ਸਕਦੇ ਹੋ। ਅਗਲਾ ਕਲਰ ਇਸ ਦੇ ਵਿੱਚ ਪਿੰਕ ਡਾਰਕ ਟੋਨ ਆ, ਗਾਜਰੀ ਸ਼ੇਡ ਆਏਗੀ ਤੇ ਇਸ ਦੇ ਉੱਪਰ ਆਏਗੀ ਸੀ ਗ੍ਰੀਨ ਟਾਈਪ ਕਲਰਿੰਗ, ਠੀਕ ਹੈ ਜੀ। ਸੀ ਗ੍ਰੀਨ ਟਾਈਪ ਜਿਹੜੀ ਉਹ ਇਸ ਦੇ ਵਿੱਚ ਆਏਗੀ ਐਮਬ੍ਰੋਇਡਰੀ, ਪੈਨਲਿੰਗ ਆਏਗੀ, ਛੋਟੀ ਬੂਟੀ ਆਏਗੀ, ਫਲਾਵਰਸ ਆਉਣਗੇ ਔਰ ਬਾਰਡਰ ਲਾਈਨ ਫਲਾਵਰਸ ਦੇ ਨਾਲ ਤੇ ਵੇਲ ਦੇ ਨਾਲ ਫਿਨਿਸ਼ ਮਿਲੇਗੀ। ਕੱਟ ਵਰਕ ਵਾਲੀ ਜਿਹੜੀ ਉਹ ਇਸ ਤਰ੍ਹਾਂ ਐਮਬ੍ਰੋਇਡਰੀ ਮਿਲੇਗੀ, ਨਾਲ ਆਏਗਾ ਪਿਓਰ ਦਾ ਦੁਪੱਟਾ, ਟੂ ਸਾਈਡ ਲੰਮੀ ਚੌੜੀ ਵੇਲ ਆਏਗੀ, ਨਾਲ ਆਉਣਗੇ ਫਲਾਵਰ। ਸੂਟ ਦੀ ਲੁੱਕ ਚੈੱਕ ਕਰੋ, ਇੱਕਦਮ ਪੂਰੇ ਪਾਰਟੀ ਵੇਅਰ ਸਟਾਈਲ ਦੇ ਸੂਟ ਹੋਣਗੇ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਅਗਲਾ ਆਏਗਾ ਬਹੁਤ ਪਿਆਰਾ ਜਿਹਾ ਮਸਟਰਡ ਟੋਨ, ਠੀਕ ਹੈ ਜੀ। ਇਹ ਅਗਲੀ ਡਿਜ਼ਾਈਨਿੰਗ ਆ, ਇਸ ਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਬਹੁਤ ਪਿਆਰਾ ਜਿਹਾ ਭਰਿਆ ਭਰਿਆ ਸੂਟ ਆ, ਤੁਸੀਂ ਚੈੱਕ ਕਰੋ, ਡਬਲ ਪੈਨਲਿੰਗ ਆਏਗੀ, ਛੋਟੀ ਬੂਟੀ ਆਏਗੀ, ਵੱਡੇ ਫਲਾਵਰਸ ਆਉਣਗੇ ਤੇ ਇਸ ਦੀ ਜਿਹੜੀ ਬਾਰਡਰ ਲਾਈਨ ਆ ਉਹ ਵੀ ਇੱਕਦਮ ਪੂਰੀ ਜਿਹੜੀ ਉਹ ਹਾਈਲਾਈਟ ਆਏਗੀ, ਠੀਕ ਹੈ ਜੀ। ਬਹੁਤ ਹੀ ਸੋਹਣੀ ਜਿਹੜੀ ਉਹ ਆਏਗੀ ਪੈਨਲਿੰਗ ਪਲੱਸ ਬਾਰਡਰ ਲਾਈਨ। ਇਸ ਦੇ ਵਿੱਚ ਸਕਾਈ ਫਰੋਜ਼ੀ ਕਲਰ ਦਾ ਜਿਹੜਾ ਥ੍ਰੈਡ ਲੱਗਾ ਆ ਤੇ ਨਾਲ ਸਕਿਨ ਟੋਨ ਦੀ ਜਿਹੜੀ ਐਮਬ੍ਰੋਇਡਰੀ ਆਏਗੀ ਤੇ ਦੁਪੱਟਾ ਬਹੁਤ ਸੋਹਣਾ ਬਣਿਆ ਆ, ਠੀਕ ਹੈ। ਦੁਪੱਟਾ ਬਹੁਤ ਹੀ ਪਿਆਰਾ ਆਏਗਾ ਇਸ ਦੇ ਵਿੱਚ, ਪਿਓਰ ਦਾ ਦੁਪੱਟਾ ਆਏਗਾ ਤੇ ਇਸ ਦੇ ਵਿੱਚ ਤੁਹਾਨੂੰ ਟੂ ਸਾਈਡਡ ਜਿਹੜੀ ਉਹ ਐਮਬ੍ਰੋਇਡਰੀ ਦੀ ਵੇਲ ਮਿਲਦੀ ਪਈ ਆ, ਫਲਾਵਰਸ ਮਿਲਦੇ ਪਏ ਆ, ਠੀਕ ਹੈ ਜੀ। ਮਸਟਰਡ ਕਲਰ। ਅਗਲਾ ਆਏਗਾ ਗ੍ਰੀਨ ਸ਼ੇਡ ਦੇ ਵਿੱਚ, ਬਹੁਤ ਸੋਹਣਾ ਗ੍ਰੀਨ ਸ਼ੇਡ ਦੇ ਵਿੱਚ ਆ ਕਲਰ ਤੇ ਸੇਮ ਪਿੰਕ ਕਲਰ ਦੀ ਐਮਬ੍ਰੋਇਡਰੀ ਨਾਲ ਸਕਿਨ ਟੋਨ ਦੀ ਐਮਬ੍ਰੋਇਡਰੀ ਆਏਗੀ। ਲੈਂਥ ਵਾਈਜ਼ ਜਿਹੜੀ ਉਹ ਇਸ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਏਗੀ ਕਿਉਂਕਿ ਇਸ ਦੀ ਨੈਕ ਲਾਈਨ ਦੀ ਫਿਨਿਸ਼ਿੰਗ ਨਹੀਂ ਆ। ਚੈੱਕ ਕਰਦੇ ਜਾਓ ਤੁਸੀਂ, ਇੱਕਦਮ ਭਾਰੀ ਸੂਟ ਬਣੇਗਾ। ਜਦੋਂ ਤੁਸੀਂ ਪਾਰਟੀ ਫੰਕਸ਼ਨ ਤੇ ਅਸੀਂ ਇਹਨਾਂ ਨੂੰ ਵੀਅਰ ਕਰ ਸਕਦੇ ਹਾਂ, ਨਾਰਮਲ ਅਸੀਂ ਜਦੋਂ ਕਿਸੇ ਦੇ ਘਰ ਜਾਂਦੇ ਹਾਂ, ਵਿਜ਼ਿਟ ਕਰਦੇ ਹਾਂ, ਤਾਂ ਉਦੋਂ ਵੀ ਅਸੀਂ ਵੀਅਰ ਕਰ ਸਕਦੇ ਹਾਂ। ਦੁਪੱਟੇ ਵੀ ਕਾਫੀ ਜਿਹੜੇ ਉਹ ਲੰਮੇ ਚੌੜੇ ਹੈਵੀ ਦੁਪੱਟੇ ਆਉਣਗੇ। ਫਰੰਟ ਲਾਈਨ ਬਹੁਤ ਸੋਹਣੀ ਆਏਗੀ। ਅਗਲਾ ਪਿੰਕ ਗਾਜਰੀ ਸ਼ੇਡ ਆਏਗੀ ਇਸ ਦੇ ਵਿੱਚ, ਠੀਕ ਹੈ। ਐਮਬ੍ਰੋਇਡਰੀ ਦੇਖਦੇ ਜਾਓ, ਵੇਲ ਜਿਹੜੀ ਨਾਲ ਵੇਲ ਆਉਂਦੀ ਆ ਉਸ ਦੀ ਇੱਕ ਗੈਟਅਪ ਡਿਫਰੈਂਟ ਹੀ ਆ, ਠੀਕ ਹੈ ਜੀ। ਡਬਲ ਪੈਨਲਿੰਗ ਆਏਗੀ ਤੇ ਇਸ ਦੇ ਵਿੱਚ ਵੀ ਸੀ ਗ੍ਰੀਨ ਟਾਈਪ ਜਿਹੜੀ ਉਹ ਕਲਰਿੰਗ ਆ ਤੇ ਨਾਲ ਸਕਿਨ ਟੋਨ ਦੀ ਐਮਬ੍ਰੋਇਡਰੀ ਆਏਗੀ। ਨਾਲ ਆਏਗਾ ਪਿਓਰ ਦਾ ਦੁਪੱਟਾ, ਇਸ ਦੇ ਵਿੱਚ ਜਿਹੜੀ ਉਹ ਸਕੁਏਅਰ ਟਾਈਪ ਵੀ ਐਮਬ੍ਰੋਇਡਰੀ ਆਏਗੀ, ਨਾਲ ਆਏਗੀ ਇਸ ਦੇ ਵੇਲ, ਸਕਿਨ ਟੋਨ ਦੀ ਆਏਗੀ ਫੋਰ ਸਾਈਡਡ ਪਾਈਪਿੰਗ, ਠੀਕ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਨੇ, ਕਲਰ ਤੁਸੀਂ ਚੈੱਕ ਕਰਦੇ ਜਾਣਾ ਆ। ਅੱਜ ਦੇ ਸਾਰੇ ਹੀ ਸੂਟਾਂ ਦਾ ਰੇਟ ਜਿਹੜਾ ਉਹ ਹੋਏਗਾ 1195। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਬੁਕਿੰਗ ਦਾ ਨੰਬਰ 7814352822 ਹੈ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਹੈ ਵਿਦ ਰੇਟ। ਸਾਡੇ ਚੈਨਲ ਤੇ ਹਰ ਇੱਕ ਵੀਡੀਓ ਦੇ ਵਿੱਚ ਜਿਹੜਾ ਰੇਟ ਮੈਂਸ਼ਨ ਹੁੰਦਾ ਆ ਤੇ ਅਸੀਂ ਲਾਈਵ ਤੇ ਵੀ ਹਰ ਰੋਜ਼ ਆਉਂਦੇ ਆ 11 ਵਜੇ, ਠੀਕ ਹੈ ਜੀ। ਤੁਸੀਂ ਸਾਨੂੰ 11 ਤੋਂ 11:15 ਦੇ ਵਿੱਚ ਲਾਈਵ ਤੇ ਵੀ ਜੁਆਇਨ ਕਰ ਸਕਦੇ ਹੋ। ਅਗਰ ਤੁਸੀਂ ਸਾਡੇ ਫ੍ਰੀ WhatsApp group ਤੇ ਐਡ ਹੋਣਾ ਚਾਹੁੰਦੇ ਹੋ ਤੇ ਇਸ ਨੰਬਰ ਤੇ ਤੁਸੀਂ ਜਿਹੜਾ ਹੈ ਉਹ ਮੈਸੇਜ ਸੈਂਡ ਕਰਕੇ ਜਿਹੜਾ ਵਾ ਸਾਡੇ ਨਾਲ ਫ੍ਰੀ WhatsApp group ਨੂੰ ਵੀ ਜੁਆਇਨ ਕਰ ਸਕਦੇ, ਤਾਂ ਜੋ ਤੁਹਾਨੂੰ ਸਾਡੇ ਚੈਨਲ ਦੀਆਂ ਅਪਡੇਟਸ ਮਿਲਦੀਆਂ ਰਹਿਣ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।